25-26 ਸਾਲ ਨੌਕਰੀ ਕਰ ਲਈ ਸੀਗੀ, ਹੁਣ ਮਰਨ ਹੀ ਅੱਕ ਗਿਆ ਸੀਗਾ। ਇਸ ਚੀਜ਼ ਦਾ ਥੋੜ੍ਹਾ ਸ਼ੌਂਕ ਸੀਗਾ ਅਤੇ ਕੁਛ ਮਦਰ ਸਿਖਾ ਕੇ ਗਏ ਹੋਏ ਸੀਗੇ।
ਤੁਸੀਂ ਇਹੀ ਕਿਉਂ ਸੋਚਿਆ ਕਿ ਮੈਂ ਨਾਨ ਵੈਜ ਦਾ ਹੀ ਕਾਰਟ ਲਗਾਉਣਾ? ਇਸ ਤੋਂ ਇਲਾਵਾ ਹੋਰ ਵੀ ਫੂਡ ਆਈਟਮ ਸੀਗੀਆਂ?
ਨਹੀਂ, ਮੈਂ ਬਣਾਉਣਾ ਹੋਰ ਵੀ ਬੜਾ ਕੁਛ ਸਵਾਦ ਆ, ਪਰ ਜਿਹ 'ਚ ਮੇਰੀ ਟੇਸਟ, ਮੇਰੀ ਰੁਚੀ ਹੈ, ਮੈਂ ਉਸ ਚੀਜ਼ ਦੇ ਵਿੱਚ ਪਹਿਲਾਂ ਮੇਨ ਕੀਤਾ। ਮੇਰਾ ਇਹ ਮੇਰੀ ਵਾਈਫ ਨੇ ਨਾਮ ਰੱਖਿਆ ਹੈ ਜੀ ਗਲੇਸ਼ੀਅਸ। ਮੇਰੇ ਕੋਲ ਇੱਥੇ ਜੋ ਸਪੈਸ਼ਲ ਚੱਲਦਾ ਮੈਡਮ, ਉਹ ਆਪਣੇ ਕੋਲ ਮਟਨ ਹੁੰਦਾ ਵਾ, ਪੋਟ ਕਲੇਜੀ ਹੁੰਦੀ ਆ।
ਲੋਕਾਂ ਵੱਲੋਂ ਤੁਹਾਡੇ ਖਾਣੇ ਨੂੰ ਕਿੰਨਾ ਪਿਆਰ ਦਿੱਤਾ ਜਾ ਰਿਹਾ ਹੈ?
ਮੈਂ ਕਿਹਾ ਜੀ, ਜਿਹੜਾ ਇੱਕ ਵਾਰੀ ਖਾ ਲੈਂਦਾ ਵਾ, ਮੁੜ ਕੇ ਦੁਬਾਰਾ ਵਾਪਸ ਨਹੀਂ ਆਉਂਦਾ, ਪੱਕਾ ਹੋ ਜਾਂਦਾ ਗਾਹਕ ਆਪਣੇ ਕੋਲ। ਜਿਹੜੇ ਮਟਨ ਸਪੈਸ਼ਲ ਖਾ ਕੇ ਜਾਂਦੇ ਆ, ਉਹ ਤਾਂ ਮੈਨੂੰ ਬਹੁਤ ਕਹਿੰਦੇ ਆ ਤੁਸੀਂ ਰਾਤ ਨੂੰ ਵੀ ਲਗਾਓ, ਪਰ ਮੈਂ ਰਾਤ ਨੂੰ ਲਗਾ ਕੇ ਖੁਸ਼ ਹੀ ਨਹੀਂ ਆ ਉਸ ਚੀਜ਼ 'ਚ, ਕਿਉਂਕਿ ਰਾਤ ਵਾਲਾ ਕੰਮ ਥੋੜ੍ਹਾ ਜਿਹਾ ਉੱਦਾਂ ਦਾ ਹੀ ਹੁੰਦਾ ਵਾ। ਮੇਰੇ ਕੋਲ ਦਿਨੇ ਜਿਵੇਂ ਲੰਚ ਦੇ ਵਿੱਚ ਸਾਰਾ ਕੁਛ ਹੈਗਾ ਵਾ, ਹੁਣ ਜਿਨ੍ਹਾਂ ਨੇ ਰਾਤ ਨੂੰ ਖਾਣਾ ਹੁੰਦਾ, ਉਹ ਮੇਰੇ ਕੋਲ ਪੈਕ ਕਰਵਾ ਕੇ ਲੈ ਜਾਂਦੇ ਆ ਆਪਣੇ ਲਈ।
ਜੀ।
ਜੇ ਕੰਮ ਕਰਨਾ ਹੋਵੇ ਨਾ, ਇੱਥੇ ਹੀ ਬਹੁਤ ਹੈਗਾ ਕੰਮ।
ਅੱਛਾ।
ਇਹ ਪਹਿਲਾਂ ਥੋੜ੍ਹਾ ਆਪਣੇ 'ਚ ਪੰਜਾਬੀ ਲੋਕ ਥੋੜ੍ਹੀ ਸ਼ਰਮ ਕਰਦੇ ਸੀਗੇ, ਪਰ ਅੱਜ ਕੱਲ੍ਹ ਸ਼ਰਮ ਨਹੀਂ ਕਰਦੇ ਲੋਕ। ਲੋਕੀ ਰਿਫਾਇੰਡ 'ਚ ਬਣਾਈ ਜਾਂਦੇ, ਆਪਾਂ ਬਣਾਉਂਦੇ ਸਰ੍ਹੋਂ ਦੇ ਤੇਲ 'ਚ ਆ, ਪਰ ਖਾ ਕੇ ਪਤਾ ਲੱਗ ਜੂਗਾ ਕਿ ਚੀਜ਼ ਕੀ ਖਾਧੀ।
ਸਤਿ ਸ਼੍ਰੀ ਅਕਾਲ ਜੀ, charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੀ ਆਪਣੀ ਅਦਿਤੀ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਹਾਡੀ ਅਦਿਤੀ ਜੋ ਹੈ ਬਹੁਤ ਜ਼ਿਆਦਾ ਫੂਡ ਲਵਰ ਹੈ, ਖਾਣੇ ਦੀ ਸ਼ੌਕੀਨ ਹੈ ਔਰ ਤੁਹਾਨੂੰ ਖਾਣੇ ਨੂੰ ਲੈ ਕੇ ਹਰ ਚੀਜ਼ ਦੇ ਨਾਲ ਅਪਡੇਟ ਕਰਦੇ ਰਹਿੰਦੇ। ਤੇ ਅੱਜ ਅਸੀਂ ਇੱਥੇ ਆਏ ਹਾਂ ਨਾਨ ਵੈਜ ਦੀ ਕਾਰਟ ਤੇ ਔਰ ਨਾਨ ਵੈਜ ਦਾ ਨਾਮ ਸੁਣ ਕੇ ਕਿੰਨੇ ਸਾਰੇ ਨਾਨ ਵੈਜ ਲਵਰ ਨੇ, ਉਹਨਾਂ ਨੂੰ ਕੀ ਕੀ ਪਸੰਦ, ਸਾਨੂੰ ਕਮੈਂਟ ਬਾਕਸ ਦੇ ਰਾਹੀਂ ਦੱਸੋ ਤੇ ਮਿਲਵਾਉਂਦੇ ਹਾਂ ਇੱਥੇ ਕੀ ਕੀ ਬਣਦਾ ਹੈ, ਉਹ ਵੀ ਦੇਖਦੇ ਆ, ਉਹਦਾ ਫਲੇਵਰ ਵੀ ਚੱਖ ਕੇ ਦੇਖਦੇ ਆ ਤੇ ਦੱਸਦੇ ਆ ਕਿ ਉਹ ਕਿੱਦਾਂ ਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹ ਕਾਰਟ ਲਗਾ ਰਹੇ ਹੋ?
ਮੈਨੂੰ ਫਿਲਹਾਲ ਤਾਂ ਜੀ ਵੈਸੇ 3-4 ਮਹੀਨੇ ਹੋਏ ਆ ਇੱਥੇ ਰੋਡ 'ਤੇ ਲਾਉਂਦੇ ਨੂੰ, ਮੈਨੂੰ 2 ਕੁ ਮਹੀਨੇ ਹੋਏ ਆ।
ਇਸ ਤੋਂ ਪਹਿਲੇ ਕੀ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਕੱਪੜੇ ਦਾ ਕੰਮ ਕਰਦਾ ਸੀ।
ਕੱਪੜੇ ਦਾ ਕੰਮ ਆਪਣਾ ਸੀਗਾ?
ਨਹੀਂ, ਜੋਬ ਕਰਦਾ ਸੀ ਜੀ।
ਤੇ ਜੌਬ ਕਰਦੇ ਸੀ, ਉਹ ਵੀ ਕੱਪੜੇ ਦੇ ਕੰਮ, ਕਹਿੰਦੇ ਉਹਦੇ ਵਿੱਚ ਤਾਂ ਬਿਜ਼ਨਸ ਵੀ ਕਾਫੀ ਹੈ, ਤੇ ਉਹ ਉੱਥੋਂ ਦੇ ਫਿਰ ਇੱਥੇ ਕਿਵੇਂ ਪਹੁੰਚੇ, ਉਹ ਆਪਾਂ ਸਾਨੂੰ ਦੱਸੋ।
ਬਸ 25-26 ਸਾਲ ਨੌਕਰੀ ਕਰ ਲਈ ਸੀਗੀ, ਹੁਣ ਮਰਨ ਹੀ ਅੱਕ ਗਿਆ ਸੀਗਾ। ਇਸ ਚੀਜ਼ ਦਾ ਥੋੜ੍ਹਾ ਸ਼ੌਂਕ ਸੀਗਾ ਅਤੇ ਕੁਛ ਮਦਰ ਸਿਖਾ ਕੇ ਗਏ ਹੋਏ ਸੀਗੇ ਇਸ ਚੀਜ਼, ਉਹਨਾਂ ਦਾ ਹੀ ਟੇਸਟ ਦਿੱਤਾ ਹੋਇਆ, ਅੱਜ ਸਾਰਿਆਂ ਨੂੰ ਪਸੰਦ ਆਉਂਦਾ।
ਓਕੇ। ਨਹੀਂ, ਤੁਸੀਂ ਇਹੀ ਕਿਉਂ ਸੋਚਿਆ ਕਿ ਮੈਂ ਨਾਨ ਵੈਜ ਦਾ ਹੀ ਕਾਰਟ ਲਗਾਉਣਾ? ਇਸ ਤੋਂ ਇਲਾਵਾ ਹੋਰ ਵੀ ਫੂਡ ਆਈਟਮ ਸੀਗੀਆਂ?
ਨਹੀਂ, ਮੈਂ ਬਣਾਉਂਦਾ ਹੋਰ ਵੀ ਬੜਾ ਕੁਛ ਸਵਾਦ ਆ, ਪਰ ਜਿਸ 'ਚ ਮੇਰੀ ਟੇਸਟ, ਮੇਰੀ ਰੁਚੀ ਹੈ, ਮੈਂ ਉਸ ਚੀਜ਼ ਦੇ ਵਿੱਚ ਪਹਿਲਾਂ ਮੇਨ ਕੀਤਾ।
ਅੱਛਾ, ਤੁਹਾਡੇ ਇਸ ਕਾਰਟ ਦਾ ਨਾਮ ਤੁਸੀਂ ਆਪ ਦੱਸੋ।
ਮੇਰਾ ਇਹ ਮੇਰੀ ਵਾਈਫ ਨੇ ਨਾਮ ਰੱਖਿਆ ਇਹ ਜੀ ਗਲੇਸ਼ੀਅਸ, ਅਤੇ ਉਹੀ ਥੋੜ੍ਹਾ ਨਾਲ ਡੀਲ ਕਰਦੀ ਹੈ ਸਾਰਾ ਕੁਛ।
ਇਹ ਜੀ। ਨਹੀਂ, ਵਾਈਫ ਤਾਂ ਦੇਖਿਆ ਜਾਵੇ ਨਾ, ਵਾਈਫ ਜ਼ਿਆਦਾਤਰ ਆਪਣੇ ਹਸਬੈਂਡਸ ਦਾ ਨਾਮ ਨਹੀਂ ਲੈਂਦੇ, ਉਹ ਇੱਕੋ ਦਮ ਇਹੀ ਕਹਿੰਦੇ ਨੇ, ਇਹ ਜੀ ਸੁਣਤੇ ਹੋ ਜਾਂ ਉਹ ਜੀ ਸੁਣਤੇ ਹੋ। ਇੱਥੇ ਇਹ ਜੀ ਹੈ।
ਹਾਂਜੀ,
ਏਜੀ ਦਾ ਨਾਮ ਤਾਂ ਤੁਸੀਂ ਹੁਣੇ ਦੱਸਿਆ, ਇੱਕ ਵਾਰ ਦੁਬਾਰਾ ਦੱਸੋ ਏਜੀ, ਕਿਉਂਕਿ ਅਸੀਂ ਤਾਂ ਛੋਟੇ ਹੁੰਦੇ ਇੱਕੋ ਜਿਹੀ ਮੰਮੀ ਦੇ ਮੌਤ ਹੁੰਦੇ, ਏਜੀ ਉਹ ਲਾਣਾ, ਏਜੀ ਇਹ ਲਾਣਾ, ਏਜੀ ਕੀ ਅੱਜ ਕਾਰਟ ਪੇ ਖੜੇ ਤੇ ਏਜੀ ਦਾ ਨਾਮ ਬਤਾਓ।
ਇਹ ਜੀ ਦਾ ਇਹ ਉਹਨੇ ਮੀਨਿੰਗ ਕੱਢਿਆ। ਇਹ ਤੇ ਮੇਰੀ ਵਾਈਫ ਦਾ ਨਾਮ ਹੈ ਅੰਮ੍ਰਿਤ ਅਤੇ ਜੀ ਦੇ ਉੱਤੇ ਮੇਰਾ ਨਾਮ ਹੈ ਗਗਨਦੀਪ ਸਿੰਘ, ਇਸ ਕਰਕੇ ਦੋਨਾਂ ਦਾ ਕੰਬੋ ਕਰਕੇ ਏ ਜੀ ਕੀਤਾ ਸੀ।
ਵੈਸੇ ਇਹਨਾਂ ਦੀ ਵਾਈਫ ਦੀ ਮੈਂ ਗੱਲ ਕਹੂੰਗੀ, ਉਹ ਬਹੁਤ ਜ਼ਿਆਦਾ ਸਮਾਰਟ ਨੇ। ਪੂਰਾ ਨਾਮ ਲੈਣ ਦੀ ਕਿਉਂ ਮੁਸ਼ੱਕਤ ਕਰਨੀ ਹੈ, ਸਿੱਧਾ ਸ਼ਾਰਟਕਟ, ਏ ਜੀ ਅੱਜ ਇਹ ਲਾਣਾ, ਇਹ ਕਹਿ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ, ਕਹਿ ਸਕਦੇ।
ਓਕੇ, ਸੋ ਤੁਹਾਡੇ ਇਸ ਕਾਰਟ ਤੇ ਸਾਨੂੰ ਕੀ ਕੀ ਮਿਲੇਗਾ?
ਮੇਰੇ ਕੋਲ ਇੱਥੇ ਜੋ ਸਪੈਸ਼ਲ ਚੱਲਦਾ ਮੈਡਮ, ਉਹ ਆਪਣੇ ਕੋਲ ਮਟਨ ਹੁੰਦਾ ਵਾ, ਪੋਟ ਕਲੇਜੀ ਹੁੰਦੀ ਆ, ਚਿਕਨ ਵੀ ਹੁੰਦਾ ਵਾ, ਪਰ ਜੋ ਮੇਰਾ ਮੇਨ ਆ ਉਹ ਮਟਨ ਅਤੇ ਪੋਟ ਕਲੇਜੀ ਮੇਰੀ ਸਪੈਸ਼ਲ ਚੱਲਦੀ ਹੈ।
ਔਰ ਕਿਸੇ ਨੇ ਕੋਈ ਅਲੱਗ ਚੀਜ਼ ਖਾਣੀ ਹੋਵੇ, ਚਿਕਨ ਦੇ ਰਿਗਾਰਡਿੰਗ ਖਾਣਾ ਹੋਵੇ, ਸਪੈਸ਼ਲ ਬਣਵਾਉਣਾ ਹੋਵੇ?
ਹਾਂ, ਉਹ ਔਡਰ 'ਤੇ ਬਣ ਜਾਂਦਾ ਮੈਡਮ, ਜਿਵੇਂ ਕੋਈ ਕੁਆਂਟਿਟੀ ਦੇ ਹਿਸਾਬ ਨਾਲ ਕਹਿ ਜਾਵੇ, ਔਡਰ 'ਤੇ ਬਣਾ ਦਈਦਾ, ਕੋਈ ਉਹ ਨਹੀਂ ਹੈ।
ਤੇ ਹੋਮ ਡਿਲੀਵਰੀ ਵੀ ਰੱਖਦੇ ਹੋ?
ਨਹੀਂ, ਹੋਮ ਡਿਲੀਵਰੀ ਤਾਂ ਨਹੀਂ ਹੈ ਫਿਲਹਾਲ, ਹਜੇ ਸਟਾਰਟ ਕੀਤੀ ਹੈ, ਅੱਗੋਂ ਅੱਗੋਂ ਰੱਬ ਕਿਰਪਾ ਕਰੂਗਾ, ਬਹੁਤ ਕੁਛ ਹੋਊਗਾ।
ਲੋਕਾਂ ਵੱਲੋਂ ਤੁਹਾਡੇ ਖਾਣੇ ਨੂੰ ਕਿੰਨਾ ਪਿਆਰ ਦਿੱਤਾ ਜਾ ਰਿਹਾ?
ਮੈਂ ਕਿਹਾ ਜੀ, ਜਿਹੜਾ ਇੱਕ ਵਾਰੀ ਖਾ ਲੈਂਦਾ ਵਾ, ਮੁੜ ਕੇ ਦੁਬਾਰਾ ਵਾਪਸ ਨਹੀਂ ਆਉਂਦਾ, ਪੱਕਾ ਹੋ ਜਾਂਦਾ ਗਾਹਕ ਆਪਣੇ ਕੋਲ।
ਗਾਹਕ ਪੱਕਾ ਆ ਜਾਂਦਾ। ਤੁਹਾਡੇ ਬੱਚੇ ਕੀ ਪਸੰਦ ਕਰਦੇ ਨੇ?
ਮੇਰਾ ਮੁੰਡਾ ਜ਼ਿਆਦਾਤਰ ਜੀ ਪੋਟ ਕਲੇਜੀ ਖਾ ਕੇ ਖੁਸ਼ ਆ ਅਤੇ ਵਾਈਫ ਮਟਨ ਖਾ ਕੇ ਖੁਸ਼ ਆ।
ਓਕੇ, ਮਤਲਬ ਫਿਰ ਤਾਂ ਡੇਲੀ ਤੁਹਾਡੇ ਘਰੇ ਪਾਰਟੀ ਵਾਲਾ ਸੀਨ ਹੁੰਦਾ ਹੋਣਾ ਮੇਰੇ ਖਿਆਲ ਨਾਲ।
ਹੋਰ ਜੀ, ਡੇਲੀ ਚੱਲਦਾ ਇਹ ਤਾਂ।
ਵੈਸੇ ਅਗਰ ਇਹਨਾਂ ਦੀ ਏਜੀ ਕਾਰਡ ਦੀ ਗੱਲ ਕਰੀਏ, ਮੇਰੇ ਖਿਆਲ ਨਾਲ ਉਹਨਾਂ ਬੰਦਿਆਂ ਲਈ, ਬੈਚਲਰਸ ਦੇ ਲਈ ਇੱਕ ਪਾਰਟੀ ਵਾਲਾ ਮਾਹੌਲ ਹੀ ਹੋ ਸਕਦਾ ਹੈ, ਕਿਉਂਕਿ ਬੋਤਲਾਂ ਮੋਸਟਲੀ ਸਾਰੇ ਆਪਣੇ ਕੋਲ ਹੀ ਰੱਖਦੇ ਆ, ਤੇ ਮੇਰੇ ਖਿਆਲ ਨਾਲ ਇੱਦਾਂ ਦੀ ਜਗ੍ਹਾ ਆ ਕੇ ਉਹਨਾਂ ਨੂੰ ਨਾਨ ਵੈਜ ਮਿਲ ਜਾਵੇ, ਫਿਰ ਤਾਂ ਉਹਨਾਂ ਦਾ ਅਲੱਗ ਹੀ ਪਾਰਟੀ ਵਾਲਾ ਮਾਹੌਲ ਹੁੰਦਾ ਹੋਣਾ।
ਹਾਂਜੀ, ਮੈਨੂੰ ਕਹਿੰਦੇ ਆ ਕਸਟਮਰ ਰਾਤ ਨੂੰ ਲਾਉਣ ਲਈ ਇੱਥੇ ਕਾਰਡ, ਮੇਰੇ ਜਿਹੜੇ ਮਟਨ ਸਪੈਸ਼ਲ ਖਾ ਕੇ ਜਾਂਦੇ ਆ, ਉਹ ਤਾਂ ਮੈਨੂੰ ਬਹੁਤ ਕਹਿੰਦੇ ਆ ਤੁਸੀਂ ਰਾਤ ਨੂੰ ਵੀ ਲਗਾਓ, ਪਰ ਮੈਂ ਰਾਤ ਨੂੰ ਲਗਾ ਕੇ ਖੁਸ਼ ਹੀ ਨਹੀਂ ਆ ਉਸ ਚੀਜ਼ 'ਚ, ਕਿਉਂਕਿ ਰਾਤ ਵਾਲਾ ਕੰਮ ਥੋੜ੍ਹਾ ਜਿਹਾ ਉੱਦਾਂ ਦਾ ਹੀ ਹੁੰਦਾ ਵਾ।
ਨਹੀਂ, ਅਗਰ ਜੇ ਦੇਖਿਆ ਜਾਵੇ ਨਵਾਂ ਸਾਲ ਵੀ ਆ ਰਿਹਾ 31 ਦਸੰਬਰ, ਠੀਕ ਹੈ, 31 ਦਸੰਬਰ ਸਭ ਨੇ ਪਾਰਟੀ ਕਰਨੀ ਹੁੰਦੀ ਹੈ, ਕੁਛ ਨਾ ਕੁਛ ਖਾਣਾ ਹੁੰਦਾ ਵਾ।
ਹਾਂਜੀ ਹਾਂਜੀ, ਆਪਾਂ
ਜੇਕਰ ਆਪਣੇ ਜੇਬ ਦੇ ਹਿਸਾਬ ਨਾਲ ਦੇਖਿਆ ਜਾਵੇ, ਫਿਰ ਤਾਂ ਉਹਨਾਂ ਦੀ ਪਾਰਟੀ ਕਿਤੇ ਨਾ ਕਿਤੇ ਮਿਸ ਹੋ ਸਕਦੀ ਹੈ ਤੁਹਾਡੇ ਕਰਕੇ, ਜੇ ਤੁਸੀਂ ਰਾਤ ਨੂੰ ਨਾ ਲਾਇਆ।
ਮੈਡਮ, ਕੀ ਕਰ ਸਕਦੇ ਆ, ਰਾਤ ਨੂੰ ਮੇਰਾ ਵੈਸੇ ਹੀ ਮਨ ਨਹੀਂ ਹੈ ਹਜੇ, ਕਿਉਂਕਿ ਰਾਤ ਨੂੰ ਥੋੜ੍ਹਾ ਜਿਹਾ ਦਾਰੂ ਦੂਰੂ ਵਾਲਾ ਕੰਮ ਹੁੰਦਾ, ਉਸ ਕਰਕੇ।
ਓਕੇ।
ਦਿਨੇ ਮੇਰੇ ਕੋਲ ਆਓ, ਜੋ ਮਰਜ਼ੀ ਖਾਓ, ਕੋਈ ਚੱਕਰ ਨਹੀਂ ਹੈ।
ਮਤਲਬ ਜੇ ਤੁਸੀਂ ਪਾਰਟੀ ਵੀ ਕਰਨੀ ਹੈ ਇੱਕ ਘੱਟ ਬਜਟ ਵਾਲੀ ਔਰ ਮਜ਼ੇਦਾਰ, ਤਾਂ ਉਹਦੇ ਲਈ ਤੁਸੀਂ ਦਿਨੇ ਆ ਸਕਦੇ ਹੋ।
ਹਾਂਜੀ, ਮੇਰੇ ਕੋਲ ਦਿਨੇ ਜਿਵੇਂ ਲੰਚ ਦੇ ਵਿੱਚ ਸਾਰਾ ਕੁਝ ਹੈਗਾ ਵਾ।
ਜੀ,
ਹੁਣ ਜਿਨ੍ਹਾਂ ਨੇ ਰਾਤ ਨੂੰ ਖਾਣਾ ਹੁੰਦਾ, ਉਹ ਮੇਰੇ ਕੋਲ ਪੈਕ ਕਰਵਾ ਕੇ ਲੈ ਜਾਂਦੇ ਆ ਆਪਣੇ ਲਈ, ਫਿਰ ਉਹ ਤਾਂ ਗਰਮ ਕਰਕੇ ਜਿਵੇਂ ਮਰਜ਼ੀ ਖਾ ਲਓ, ਟੇਸਟ ਤਾਂ ਕੋਈ ਉਹੀ ਰਹਿਣਾ ਵਾ।
ਠੀਕ ਹੈ।
ਪਰ ਇੱਥੇ ਆ ਕੇ ਮੇਰੇ ਕੋਲ ਖਾਣਾ, ਮੇਰੇ ਕੋਲ ਤੁਹਾਨੂੰ ਚਿਕਨ, ਮਟਨ, ਪੋਟ ਕਲੇਜੀ, ਰਾਈਸ, ਰੋਟੀ, ਬ੍ਰੈਡ ਆਮਲੇਟ, ਆਮਲੇਟ ਭੁਰਜੀ, ਇਹ ਸਭ ਮਿਲ ਜਾਏਗਾ ਮੇਰੇ ਕੋਲ।
ਟਾਈਮਿੰਗ ਕੀ ਹੈ?
ਟਾਈਮਿੰਗ ਮੇਰੀ ਜੀ 12:30 ਤੋਂ ਲੈ ਕੇ ਮੈਂ 4:30 5 ਵਜੇ ਤੱਕ ਹੁੰਦਾ ਇੱਥੇ।
ਅੱਛਾ, ਜਿੱਥੇ ਆਪਣੇ ਪੰਜਾਬ ਦੇ ਵਿੱਚ ਸੀਨ ਪਤਾ ਕੀ ਹੈ ਕਿ 12 ਪੜ੍ਹ ਲਈ, ਗ੍ਰੈਜੂਏਸ਼ਨ ਕਰ ਲਈ, ਸਪੈਸੀਫਿਕ ਡਿਗਰੀ ਕਰ ਲਈ, ਉਹ ਕਰਕੇ ਬਾਹਰ ਜਾਂਦੇ ਨੇ, ਠੀਕ ਹੈ, ਜਾਂ ਫਿਰ ਇੱਥੇ ਬਿਜ਼ਨਸ ਕਰਕੇ ਜਾਂ ਕੰਮ ਜੌਬ ਕਰਕੇ ਥੱਕ ਕੇ ਉਹ ਬਾਹਰ ਜਾਂਦੇ ਨੇ। ਤੁਹਾਡੇ ਮੰਨੇ ਨਹੀਂ ਖਿਆਲ ਹੈ ਕਿ ਮੈਂ ਵੀ ਬਾਹਰ ਜਾਵਾਂ?
ਨਹੀਂ ਜੀ, ਮੇਰੀ ਗੱਲ ਸੁਣੋ, ਬਾਹਰ ਘੁੰਮਣ ਲਈ ਠੀਕ ਆ, ਪਰ ਆਪਣੀ ਕੰਟਰੀ ਕੰਮ ਕਰਨ ਲਈ ਬਹੁਤ ਵਧੀਆ। ਜੇ ਕੰਮ ਕਰਨਾ ਹੋਵੇ ਨਾ, ਇੱਥੇ ਹੀ ਬਹੁਤ ਹੈਗਾ ਕੰਮ।
ਅੱਛਾ,
ਇਹ ਪਹਿਲਾਂ ਥੋੜ੍ਹਾ ਆਪਣੇ 'ਚ ਪੰਜਾਬੀ ਲੋਕ ਥੋੜ੍ਹੀ ਸ਼ਰਮ ਕਰਦੇ ਸੀਗੇ, ਪਰ ਅੱਜ ਕੱਲ੍ਹ ਸ਼ਰਮ ਨਹੀਂ ਕਰਦੇ ਲੋਕ। ਅੱਜ ਕੱਲ੍ਹ ਵੈਸੇ ਕਰਨਾ ਚਾਹੀਦਾ, ਜੋ ਤੁਹਾਨੂੰ ਆਉਂਦਾ ਵਾ ਉਹ ਚੀਜ਼ ਤੁਸੀਂ ਕਰੋ, ਜੋ ਤੁਹਾਡੇ ਅੰਦਰ ਹੁਨਰ ਹੈਗਾ ਉਹਨੂੰ ਦਿਖਾਓ ਥੋੜ੍ਹਾ ਜਿਹਾ, ਉਹ ਆਪਣੇ ਆਪ ਆ।
ਹਾਂਜੀ, ਓਕੇ।
ਬਸ ਥੋੜ੍ਹਾ ਜਿਹਾ ਸਬਰ ਕਰਨਾ ਪੈਂਦਾ, ਵੇਟ ਕਰਨੀ ਪੈਂਦੀ ਆ।
ਪਰ ਗੱਲ ਇਹ ਹੈ ਨਾ ਕਿ ਇੱਥੇ ਤੁਸੀਂ ਜਿੰਨੇ ਸਾਲ ਮਿਹਨਤ ਕਰੋਗੇ ਉਹ ਓਨਾ ਟਾਈਮ ਲੱਗਣਾ। ਉੱਥੇ ਦੀ ਕਰੰਸੀ ਇੱਦਾਂ ਦੀ ਹੈ ਕਿ ਤੁਸੀਂ ਜੇ 6 ਮਹੀਨੇ ਕੰਮ ਕਰ ਲਿਆ ਤਾਂ ਉਹ ਮਤਲਬ ਇੱਥੇ 2-3 ਸਾਲ ਕਵਰ ਅਪ ਕਰ ਦੇਗਾ।
ਮੈਂ ਕਿਹਾ ਮੈਡਮ ਜੀ, ਇੱਥੇ ਹੀ ਤੁਸੀਂ ਕਰੋਗੇ ਨਾ ਕੰਮ, ਉਹ ਉੱਥੇ ਦੀ ਕਰੰਸੀ ਨਾਲੋਂ ਇੱਥੇ ਵੀ ਫਰਕ ਪੈ ਜਾਂਦਾ। ਅੱਜ ਕੱਲ੍ਹ ਬਾਹਰ ਕੀ ਹੈ, ਜਿੰਨਾ ਉੱਥੇ ਦੀ ਕਮਾਈ ਹੈ ਨਾ, ਉੱਥੇ ਦੇ ਖਰਚੇ ਵੀ ਉਨੇ ਹੀ ਹੋ ਚੁੱਕੇ ਹੋਏ ਆ। ਕੁਛ ਪੱਲੇ ਨਹੀਂ ਪੈਂਦਾ, ਅੱਜ ਦੀ ਜਨਰੇਸ਼ਨ ਦੇ ਪੱਲੇ ਬਿਲਕੁਲ ਕੁਛ ਨਹੀਂ ਪੈਣਾ। ਉਹ ਪਹਿਲੇ ਜੋ ਗਏ ਆ, ਸੈੱਟ ਹੋ ਗਏ ਆ। ਸਾਡੇ ਆਪਣੇ ਰਿਲੇਟਿਵ ਬਾਹਰ ਨੇ, ਅਰਬਾਪਤੀ ਨੇ। ਬਸ ਹੁਣ ਜਿਹੜਾ ਜਾ ਰਿਹਾ ਉਹ ਸੈਟਲ ਨਹੀਂ ਹੋ ਸਕਦਾ, ਹੁਣ ਮੁਸ਼ਕਿਲ ਹੋ ਗਿਆ ਕੰਮ।
ਪਰ ਗੱਲ ਤਾਂ ਉਹੀ ਹੈ ਨਾ ਕਿ ਇੱਥੇ ਉੱਥੇ ਦੀ ਬੇਸਿਕ ਚੀਜ਼ਾਂ ਕਹਿੰਦੇ ਫ੍ਰੀ ਹੈ, ਇੱਥੇ ਉਹੀ ਬੇਸਿਕ ਚੀਜ਼ਾਂ ਮਹਿੰਗੀਆਂ ਨੇ, ਉਹ ਤਾਂ ਹੀ ਤਾਂ ਭੱਜ ਰਹੇ ਆ।
ਮੈਡਮ ਜੀ, ਹੁਣ ਜੇ ਲਾ ਲਓ ਜਿਹੜੀ ਚੀਜ਼ ਤੁਹਾਨੂੰ ਉੱਥੋਂ ਸਸਤੀ ਮਿਲਦੀ ਆ, ਉਹ ਰੇਟ ਦੇ ਹਿਸਾਬ ਨਾਲ ਆ ਨਾ, ਉੱਥੇ ਡਾਲਰਾਂ 'ਚ ਖਰੀਦਣੀ ਹੈ, ਇੱਥੇ ਰੁਪਇਆਂ 'ਚ ਖਰੀਦਣੀ ਹੈ, ਇਹ ਵੀ ਤਾਂ ਫਰਕ ਪੈ ਜਾਂਦਾ ਨਾ।
ਅੱਛਾ, ਉੱਥੇ ਦੇ ਨਾਨ ਵੈਜ ਦੇ ਹਿਸਾਬ ਨਾਲ ਇੱਥੇ ਦੇ ਨਾਨ ਵੈਜ ਦੇ ਵਿੱਚ ਤੁਹਾਨੂੰ ਕੀ ਡਿਫਰੈਂਟ ਆ? ਉੱਥੇ ਦਾ ਫਲੇਵਰ ਇੱਥੇ ਦੇ ਫਲੇਵਰ ਦੇ ਵਿੱਚ ਕੀ ਮਿਲੇਗਾ?
ਉਹ ਉੱਥੇ ਮੈਡਮ ਚਟਨੀਆਂ ਨਾਲ ਸਪਾਈਸੀ ਕੀਤਾ ਜਾਂਦਾ, ਆਪਣੇ ਇੱਥੇ ਮਸਾਲੇ ਯੂਜ਼ ਕੀਤੇ ਜਾਂਦੇ ਆ। ਮਸਾਲਿਆਂ ਵਿੱਚ ਹੀ ਸਾਰਾ ਸਵਾਦ ਹੁੰਦਾ ਵਾ। ਉਹ ਚਟਨੀਆਂ ਦਾ ਵੈਸੇ ਵੀ ਕੋਈ ਵੀ ਲਾ ਲਓ ਤੁਸੀਂ, ਮੇਯੋਨੀਜ਼ ਵਗੈਰਾ ਲਗਾ ਲਓ, ਉਹ ਤਾਂ ਸਿਹਤ ਲਈ ਹਾਨੀਕਾਰਕ ਹੈ, ਕੋਈ ਵੀ ਹੈ।
ਹੂੰ ਹੂੰ
ਹੁਣ ਫਾਸਟ ਫੂਡ ਆ, ਲੋਕੀ ਮਟਨ ਬਣਾਉਂਦੇ ਆ, ਵਿੱਚ ਅਰਾਰੋਟ ਪਾ ਦਿੰਦੇ ਆ। ਮੈਂ ਅਰਾਰੋਟ ਨਹੀਂ ਪਾਉਂਦਾ, ਮੇਰਾ ਮਟਨ ਠੀਕ ਹੈ, ਖਾ ਕੇ ਪਤਾ ਲੱਗ ਜਾਂਦਾ, ਬਿਲਕੁਲ ਇਹੋ ਜਿਹੀ ਚੀਜ਼ ਨਹੀਂ ਪੈਂਦੀ, ਪੌਸ਼ਟਿਕ ਆਹਾਰ ਆ।
ਓਕੇ।
ਲੋਕੀ ਰਿਫਾਇੰਡ 'ਚ ਬਣਾਈ ਜਾਂਦੇ, ਆਪਾਂ ਬਣਾਉਂਦੇ ਸਰ੍ਹੋਂ ਦੇ ਤੇਲ 'ਚ ਆ, ਪਰ ਖਾ ਕੇ ਪਤਾ ਲੱਗ ਜਾਊਗਾ ਕਿ ਚੀਜ਼ ਕੀ ਖਾਧੀ ਹੈ।
ਮਤਲਬ ਅਸੀਂ ਜੇ ਟਰਾਈ ਕਰੀਏ ਤਾਂ ਸਾਨੂੰ ਵੀ ਉਹ ਸਵਾਦ ਮਿਲੇਗਾ।
ਮੈਂ ਕਿਹਾ ਮੈਡਮ ਜੀ, ਤੁਸੀਂ ਖਾਓਗੇ ਤੁਹਾਨੂੰ ਪਤਾ ਲੱਗ ਜਾਣਾ ਕੀ ਚੀਜ਼ ਖਾਧੀ ਹੈ।
ਚਲੋ ਆਪਾਂ ਤਾਂ ਟਰਾਈ ਕਰਦੇ ਆ, ਪਰ ਜੇ ਲੁਧਿਆਣਾ ਵਾਸੀਆਂ ਨੂੰ ਟਰਾਈ ਕਰਨਾ ਹੋਵੇ, ਉਹੀ ਮਸਾਲਿਆਂ ਦਾ ਟੇਸਟ ਲੈਣਾ ਹੋਵੇ, ਕਿੱਥੇ ਆਵੇ?
ਉਹਨਾਂ ਨੂੰ ਆਉਣਾ ਜੀ, ਇਹ BRS ਨਗਰ ਹੈ, ਜੇ ਬਲੋਕ ਤੇ ਵੈਸਟਰਨ ਮੋਲ ਦੇ ਨਾਲ ਅੰਦਰ ਐਂਟਰ ਕਰਦੀ ਹੈ, ਲੋਧੀ ਕਲੱਬ ਦੇ ਬਿਲਕੁਲ ਨਾਲ ਆ।
ਚਲੋ ਆਪਾਂ ਨਾ ਇੱਕ ਕੰਮ ਕਰਦੇ ਆ, ਭਾਜੀ ਉੱਤੇ ਛੱਡਦੇ ਆ ਕਿ ਇਹ ਸਾਨੂੰ ਕੀ ਟੇਸਟ ਕਰਾਉਂਦੇ, ਸਸਪੈਂਸ ਰੱਖਾਂਗੇ ਕੀ ਟੇਸਟ, ਕਿਉਂਕਿ ਉਹ ਲਾਈਵ ਤੇ ਹੀ ਦੱਸਿਆ ਜਾਏਗਾ।